ਪਹਿਲਾਂ ਤਾਂ ਸਾਰੇ ਬਠਿੰਡਾ ਵਾਸੀਆਂ ਨੂੰ ਪਿਆਰ ਭਰੀ ਨਮਸਕਾਰ, ਸਤਿ ਸ੍ਰੀ ਅਕਾਲ। ਸਾਥੀਓ, ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਨਵੇਂ ਸਾਲ ਦਾ ਤੋਹਫਾ ਜੋ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਸਾਰਿਆਂ ਨੂੰ, ਹਰ ਇੱਕ ਪੰਜਾਬੀ ਨੂੰ, ਹਰ ਇੱਕ ਪੰਜਾਬ ਵਾਸੀ ਨੂੰ ਦਿੱਤਾ, ਜੋ ਕਿ ਚੀਫ ਮਿਨਿਸਟਰ ਸਿਹਤ ਯੋਜਨਾ, ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਅੱਜ ਸਾਰਿਆਂ ਦੇ ਆਪਣੇ 10-10 ਲੱਖ ਦੇ ਕਾਰਡ ਬਣਨੇ ਸ਼ੁਰੂ ਹੋਣਗੇ। ਬਠਿੰਡੇ ਸ਼ਹਿਰ 'ਚ ਇਸ ਮੁਹਿੰਮ ਦਾ, ਇਸ ਯੋਜਨਾ ਦਾ ਆਗਾਜ਼ ਹੋਣ ਜਾ ਰਿਹਾ ਅੱਜ। ਬੜੀ ਖੁਸ਼ੀ ਦੀ ਗੱਲ ਹੈ ਤੇ ਬੜੇ ਸੁਭਾਗਿਆਸ਼ੀਲ ਅਸੀਂ ਆਪਦੇ ਆਪ ਨੂੰ ਸਮਝਦੇ ਹਾਂ ਕਿ ਸਾਨੂੰ ਮੌਕਾ ਮਿਲਿਆ ਐਡਾ ਸ਼ੁਭ ਕੰਮ ਦਾ ਆਰੰਭ ਕਰਨ ਦੇ ਲਈ। ਸਭ ਤੋਂ ਪਹਿਲਾਂ ਧੰਨਵਾਦ ਕਰਾਂਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਹਰ ਇੱਕ ਪੰਜਾਬੀ ਦਾ, ਹਰ ਇੱਕ ਪੰਜਾਬ ਦੇ ਬੱਚੇ ਦਾ, ਬਜ਼ੁਰਗ ਦਾ ਸੋਚਿਆ ਤੇ ਇਸ ਯੋਜਨਾ ਨੂੰ ਲਾਗੂ ਕੀਤਾ। ਅੱਜ ਤੋਂ ਦੋ CSC centre, common service centre start ਹੋਏ ਆ, ਇੱਕ ਪਰਸਰਾਮ ਨਗਰ 'ਚ ਤੇ ਇੱਕ ਖੇਤਾ ਸਿੰਘ ਬਸਤੀ 'ਚ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸ਼ਹਿਰ ਦੇ ਵਿੱਚ ਹੋਰ ਸੀਐਸਸੀ ਸੈਂਟਰਸ ਲੈ ਕੇ ਆਵਾਂਗੇ, ਜਿਹਦੇ ਨਾਲ ਕਿਸੇ ਨੂੰ ਦੂਰ ਜਾਣ ਦੀ ਲੋੜ ਨਹੀਂ, ਤੁਹਾਡੇ ਘਰਾਂ ਦੇ ਨੇੜੇ ਹੀ ਤੁਹਾਡੇ ਕਾਰਡ ਬਣਨੇ ਸ਼ੁਰੂ ਹੋ ਜਾਣਗੇ ਤੇ ਜ਼ਿਆਦਾ ਦੂਰ ਟਰੈਵਲ ਕਰਨ ਦੀ ਲੋੜ ਨਹੀਂ ਹੋਊਗੀ। ਅੱਗੇ ਅਗਲੇ ਸੀਐਸਸੀ ਸੈਂਟਰਸ ਦੀ ਜਾਣਕਾਰੀ ਤੁਹਾਨੂੰ ਜਲਦ ਅਸੀਂ ਤੁਹਾਡੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਰਾਹੀਂ ਦੇਵਾਂਗੇ। ਤੇ ਮੈਂ ਉਮੀਦ ਕਰਦਾ ਇਸ ਸਿਹਤ ਯੋਜਨਾ ਦਾ ਲਾਭ ਹਰ ਇੱਕ ਬਠਿੰਡਾ ਵਾਸੀ, ਹਰ ਇੱਕ ਪੰਜਾਬ ਵਾਸੀ ਲਏਗਾ। ਇਹ ਬਹੁਤ ਹੀ ਵੱਡੀ ਉਪਲਬਧੀ ਹੈ ਪੰਜਾਬ ਸਰਕਾਰ ਵਾਸਤੇ ਤੇ ਹਰ ਇੱਕ ਪੰਜਾਬੀ ਵਾਸਤੇ ਕਿ ਉਹਨਾਂ ਨੂੰ ਇੱਕ ਹੈਲਥ ਯੋਜਨਾ, ਜੋ ਕਿ ਆਪਾਂ ਅੱਜ ਤੱਕ ਸਿਰਫ ਬਾਹਰਲੇ ਮੁਲਕਾਂ ਦੇ ਵਿੱਚ ਸੁਣਦੇ ਆਉਂਦੇ ਸੀਗੇ ਵੀ ਉੱਥੇ ਫ੍ਰੀ ਇਲਾਜ ਹੁੰਦਾ ਹੈ, ਉੱਥੇ ਕਿਸੇ ਦਾ 1 ਰੁਪਈਆ ਨਹੀਂ ਲੱਗਦਾ ਕਿਸੇ ਇਲਾਜ ਵਾਸਤੇ, ਤੇ ਉਸ ਮਾਡਲ ਨੂੰ ਅੱਜ ਪੰਜਾਬ ਦੇ ਵਿੱਚ ਲਾਗੂ ਕੀਤਾ ਗਿਆ। ਮੈਂ ਸਲੂਟ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਨੂੰ, ਪਲੱਸ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ, ਜਿਨ੍ਹਾਂ ਨੇ ਇਸ ਸਕੀਮ ਨੂੰ ਪੰਜਾਬ ਦੇ ਵਿੱਚ ਲਾਗੂ ਕੀਤਾ। ਮੈਨੂੰ ਪੱਕਾ ਹੌਸਲਾ ਹੈ ਤੇ ਉਮੀਦ ਹੈ ਕਿ ਇਸ ਸਕੀਮ ਨੂੰ ਦੇਖਣ ਤੋਂ ਬਾਅਦ ਬਾਕੀ ਦੇਸ਼ ਦੇ ਵਿੱਚ ਵੀ ਇਹ ਸਕੀਮ ਲਾਗੂ ਕੀਤੀ ਜਾਊਗੀ ਆਮ ਆਦਮੀ ਪਾਰਟੀ ਦੇ ਥਰੂ। ਤੇ ਆਮ ਆਦਮੀ ਪਾਰਟੀ ਦਾ ਐਡਾ ਵੱਡਾ ਇਨੀਸ਼ੀਏਟਿਵ ਅੱਜ ਤੋਂ ਸ਼ੁਰੂ ਹੋ ਰਿਹਾ। ਅਸੀਂ ਸਾਰੇ ਹੀ ਆਮ ਆਦਮੀ ਪਾਰਟੀ ਦੇ ਵਰਕਰ ਬੜੇ ਹੀ ਖੁਸ਼ਕਿਸਮਤ ਹੈ ਕਿ ਸਾਨੂੰ ਇਸ ਨੂੰ ਸਟਾਰਟ ਕਰਨ ਦਾ ਮੌਕਾ ਮਿਲਿਆ ਤੇ ਅੱਜ ਤੋਂ ਇੱਥੋਂ ਅਸੀਂ ਦੇਖ ਸਕਦੇ ਹਾਂ ਕਿ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕਾਂ ਦਾ ਇਕੱਠ ਹੈਗਾ। ਇਸ ਸਕੀਮ ਦਾ ਲਾਭ ਲੈਣ ਵਾਸਤੇ ਸਾਰੇ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੇ ਆ ਤੇ ਇਹੀ ਤੁਹਾਡੇ ਸਾਰਿਆਂ ਦੇ ਚੈਨਲ ਦੇ ਰਾਹੀਂ ਮੈਂ ਬੇਨਤੀ ਕਰਨਾ ਚਾਹੂੰਗਾ ਸਭ ਨੂੰ ਕਿ ਇਸ ਯੋਜਨਾ ਦਾ ਵੱਧ ਚੜ੍ਹ ਕੇ ਲਾਭ ਲਈਏ। ਤੁਹਾਨੂੰ ਸਾਰਿਆਂ ਨੂੰ ਇੱਕ ਹੋਰ ਜ਼ਰੂਰੀ ਜਾਣਕਾਰੀ ਇਸ ਮਸ਼ੀਨ ਦੇ ਰਿਗਾਰਡਿੰਗ ਇਹ ਦੇਣਾ ਚਾਹਾਂਗੇ ਕਿ ਇੱਕ ਦਿਨ ਦੇ ਵਿੱਚ 40 ਫੈਮਲੀਜ਼ ਦਾ ਅਪਾਇੰਟਮੈਂਟ ਨਿਕਲੂਗੀ। 40 ਫੈਮਲੀਜ਼ ਮਤਲਬ ਕਿ ਇੱਕ ਫੈਮਿਲੀ ਦੇ ਵਿੱਚ ਜੇ ਫੋਰ ਐਗਜ਼ਾਮਪਲ ਚਾਰ ਲੋਕ ਨੇ ਤੇ ਚਾਰਾਂ ਨੂੰ ਇੱਕ ਕਾਰਡ ਮਿਲੇਗਾ। ਇੱਦਾਂ ਹੀ ਹੈ ਚੇਅਰਮੈਨ ਸਾਹਿਬ? ਤੇ ਉਸ ਕਾਰਡ ਦੀ ਅਪਾਇੰਟਮੈਂਟ ਤੁਹਾਨੂੰ ਸਾਰਿਆਂ ਨੂੰ ਮਿਲੂਗੀ। ਇੱਕ ਦਿਨ ਦੇ ਵਿੱਚ 40 ਕਾਰਡਸ ਨਿਕਲਣਗੇ ਤੇ ਉਸ ਤਰੀਕੇ ਦੇ ਨਾਲ ਇਹ ਕਾਰਡ ਸਾਰੇ ਪੰਜਾਬ ਦੇ ਵਿੱਚ ਬਣਾਏ ਜਾਣਗੇ।
ਮੇਅਰ ਸਾਹਿਬ, ਜਿਹੜੇ ਆ ਫੈਮਿਲੀ ਦੇ ਜਿਵੇਂ ਸਾਰੇ ਗੋਤਰਾਂ ਦਾ ਕਾਰਡ ਬਣੂਗਾ, ਡਾਕੂਮੈਂਟ ਸਾਰਿਆਂ ਦੇ ਲੱਗਣਗੇ?
ਜੀ ਬਿਲਕੁਲ, ਡਾਕੂਮੈਂਟ ਸਾਰਿਆਂ ਦੇ ਲੱਗਣਗੇ। ਸਾਰਿਆਂ ਦੀ ਇਨਫੋਰਮੇਸ਼ਨ ਇਸ ਐਪ ਦੇ ਵਿੱਚ ਤੇ ਇੰਸਟਾਲ ਕੀਤੀ ਜਾਊਗੀ ਤੇ ਆਪਾਂ ਦਿਖਾਵਾਂਗੇ ਵੀ। ਇੱਕ ਸੈਕਿੰਡ। ਇਹ ਮਸ਼ੀਨ ਹੈਗੀ ਹੈ ਜੀ ਤੇ ਇਹ ਮਸ਼ੀਨ ਇਸ ਐਪ ਦੇ ਨਾਲ ਲਿੰਕਡ ਹੈ। ਇਸ ਨੂੰ ਆਮ ਆਦਮੀ ਪਾਰਟੀ ਨੇ ਬਹੁਤ ਹੀ ਇੱਕ ਸਮੂਥ ਤੇ ਸਵਿਫਟ ਤਰੀਕੇ ਨਾਲ ਡਿਜ਼ਾਈਨ ਕੀਤਾ।
ਐਪ ਦਾ ਨਾਮ ਦੱਸ ਦਿਓ ਸਰ।
ਇਹ ਹੈਗਾ ਮੁੱਖ ਮੰਤਰੀ ਸਿਹਤ ਯੋਜਨਾ ਐਪ ਹੈਗੀ ਹੈ।
ਡਾਕੂਮੈਂਟ ਕਿਹੜੇ ਲੱਗਣੇ?
ਡਾਕੂਮੈਂਟ ਸਾਰੇ ਵੋਟਰ ਕਾਰਡ, ਆਧਾਰ ਕਾਰਡ ਇਹਦੇ ਵਿੱਚ ਲੱਗਣਾ ਕੋਈ ਤੇ ਕੋਈ ਜ਼ਿਆਦਾ ਤੁਹਾਡੇ ਤੋਂ ਡਾਕੂਮੈਂਟ ਨਹੀਂ ਮੰਗੇ ਜਾਣਗੇ। ਬੜੇ ਹੀ ਈਜ਼ੀਲੀ ਇਸ ਸਕੀਮ ਨੂੰ ਤੁਸੀਂ ਆਪਟ ਕਰ ਸਕਦੇ ਹੋ। ਇਸ ਮਸ਼ੀਨ ਦੇ ਰਾਹੀਂ ਤੁਹਾਡੀ ਸਲਿੱਪ ਨਿਕਲੇਗੀ, ਅਪਾਇੰਟਮੈਂਟ ਸਲਿੱਪ, ਤੇ ਉਸ ਅਪਾਇੰਟਮੈਂਟ ਡੇਟ ਤੇ ਤੁਸੀਂ ਜਾ ਕੇ ਆਪਣੇ ਕਾਰਡ ਬਣਵਾਣੇ ਹੋਣਗੇ।
ਚਾਰਜ ਵੀ ਲੱਗੇਗਾ?
ਨਹੀਂ, ਨਹੀਂ।
ਟੋਟਲ ਸ਼ਹਿਰ ਦੇ ਅੰਦਰ ਕਿੰਨੇ ਸੀਐਸਸੀ ਸੈਂਟਰ?
ਸਰ, ਹਜੇ ਫਿਲਹਾਲ ਦੋ ਸੀਐਸਸੀ ਸੈਂਟਰ ਆਪਾਂ ਸ਼ਹਿਰ ਦੇ ਵਿੱਚ ਸ਼ੁਰੂ ਕੀਤੇ ਆ, ਇੱਕ ਪਰਸੁਰਾਮ ਨਗਰ 'ਚ ਤੇ ਇੱਕ ਖੇਤਾ ਸਿੰਘ ਬਸਤੀ 'ਚ। ਆਉਣ ਵਾਲੇ ਟਾਈਮ ਕਾਰਡ ਦੇ ਕੋਈ ਚਾਰਜਸ ਨਹੀਂ ਹੈ।
ਚਾਰਜਸ ਹੋਣਗੇ?
ਜਿਹੜੀ ਸਲਿੱਪਾਂ ਕੱਢ ਰਹੇ ਆ, ਉਹ ਸਲਿੱਪਾਂ ਕਿਹਦੇ ਵੱਲੋਂ ਦਿੱਤੀ ਜਾ ਰਹੀ ਹੈ? ਕਿਹੜੇ ਬੰਦੇ ਦੀ ਡਿਊਟੀ ਲਾਈ?
ਜੀ ਬਿਲਕੁਲ, ਸੀਐਸਸੀ ਸੈਂਟਰਸ ਤੇ ਬੰਦੇ ਅਪਾਇੰਟ ਕੀਤੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ।
ਸੈਂਟਰ ਜਾਣਗੇ ਕਿ ਤੁਹਾਡੇ ਕੋਲ ਬੰਦੇ ਜਾਂ ਕੋਈ?
ਨਹੀਂ, ਨਹੀਂ, ਪਬਲਿਕ ਨੂੰ ਬੇਨਤੀ ਹੈ ਕਿ ਸੀਐਸਸੀ ਸੈਂਟਰ ਪਹੁੰਚਣ ਤੇ ਉੱਥੋਂ ਆਪਣੇ ਕਾਰਡ ਵਾਸਤੇ ਸਲਿੱਪ ਲੈਣ ਤਾਂ ਕਿ ਉਹਨਾਂ ਦੀ ਅਪਾਇੰਟਮੈਂਟ ਬੁੱਕ ਹੋਵੇ। ਬੜਾ ਹੀ ਨਹੀਂ, ਨਹੀਂ, ਐਸੀ ਕੋਈ ਕੈਟਾਗਰੀ ਨਹੀਂ। ਹਰ ਇੱਕ ਵਰਗ ਦੇ ਬੰਦੇ ਵਾਸਤੇ, ਚਾਹੇ ਉਹ ਛੋਟਾ ਹੈ, ਯੰਗ ਹੈ, ਚਾਹੇ ਉਹ ਬਜ਼ੁਰਗ ਹੈ। ਦੇਖੋ, ਆਪਾਂ ਬੜੀ ਹੀ ਸਿੰਪਲ ਤਰੀਕੇ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਸਮਝਾਉਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੀ ਪਲੱਸ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕੀ ਸੋਚ ਹੈ। ਜਦੋਂ ਇੱਕ ਬੱਚਾ ਵੱਡਾ ਹੁੰਦਾ, ਉਹਦੇ ਮਾਪਿਓ ਉਹਨੂੰ ਉਂਗਲ ਫੜ ਕੇ ਤੁਰਾਉਂਦੇ ਨੇ, ਲੈ ਕੇ ਜਾਂਦੇ ਨੇ, ਤੁਰਨਾ ਸਿਖਾਉਂਦੇ ਨੇ। ਫਿਰ ਉਸ ਤੋਂ ਬਾਅਦ ਜਦੋਂ ਵੱਡਾ ਹੋ ਜਾਂਦਾ ਬੱਚਾ, ਉਹਦਾ ਫਰਜ਼ ਬਣ ਜਾਂਦਾ ਆਪਦੇ ਬਜ਼ੁਰਗਾਂ ਦਾ ਧਿਆਨ ਰੱਖਣਾ, ਆਪਦੇ ਆਉਣ ਵਾਲੀ ਪੀੜ੍ਹੀ ਦਾ ਧਿਆਨ ਰੱਖਣਾ। ਇਸ ਯੋਜਨਾ ਦੇ ਤਹਿਤ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਸ ਬੱਚੇ ਦਾ ਫਰਜ਼ ਨਿਭਾਇਆ ਜੋ ਆਪਣੇ ਮਾਪਿਆਂ ਦਾ, ਆਪਣੇ ਪਰਿਵਾਰ ਦਾ ਸਾਥ ਦੇਊਗਾ ਤੇ ਉਹਨਾਂ ਨੂੰ ਸਿਹਤਮੰਦ ਰੱਖੂਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਸੀਐਮ ਸਾਹਿਬ ਦਾ, ਆਮ ਆਦਮੀ ਪਾਰਟੀ ਦਾ ਇੱਕੋ ਇੱਕ ਸੰਕਲਪ ਹੈ ਕਿ ਹਰ ਇੱਕ ਪੰਜਾਬੀ, ਹਰ ਇੱਕ ਪੰਜਾਬ ਵਾਸੀ ਸਿਹਤਮੰਦ ਤੇ ਤੰਦਰੁਸਤ ਰਵੇ। ਇਹ ਉਸ ਸਕੀਮ ਦੇ ਤਹਿਤ ਹਰ ਇੱਕ ਵਰਗ ਦੇ ਬੰਦੇ ਨੂੰ ਇਸ ਦੇ ਵਿੱਚ ਇਨਕਲੂਡ ਕੀਤਾ ਜਾਊਗਾ, ਨੋ ਮੈਟਰ ਉਹ ਚਾਹੇ ਉਹ ਬਜ਼ੁਰਗ ਨੇ, ਚਾਹੇ ਉਹ ਯੰਗ ਨੇ, ਚਾਹੇ ਉਹ ਬਿਮਾਰ ਨੇ, ਚਾਹੇ ਉਹ ਨਹੀਂ ਨੇ।
ਮੇਅਰ ਸਾਹਿਬ, ਬਠਿੰਡਾ 'ਚ ਕਿੰਨੇ ਹਸਪੀਟਲ ਆ ਪ੍ਰਾਈਵੇਟ ਜਿਹੜੇ?
ਸਰ, ਉਹਦੀ ਲਿਸਟ ਸਾਡੇ ਕੋਲੇ ਹਜੇ ਆਣੀ ਬਾਕੀ ਹੈ। ਸਾਰੇ 95 ਪ੍ਰਾਈਵੇਟ ਹਸਪੀਟਲਸ ਇਹਦੇ ਵਿੱਚ ਇੰਕਲੂਡ ਨੇ, ਪਲੱਸ ਸਰਕਾਰੀ ਹਸਪੀਟਲ ਤਾਂ ਆਪਾਂ ਸਾਰੇ ਜਾਣਦੇ।
ਚੱਲਣੀ ਸ਼ੁਰੂ ਹੋ ਗਈ, ਚੱਲਣੀ ਸ਼ੁਰੂ ਹੋ ਗਈ ਸਰ ਇਹ ਸਕੀਮ ਕਿ
ਜੀ। ਨਹੀਂ, ਚੱਲਣੀ ਸ਼ੁਰੂ ਹੋ ਗਈ ਹੈ ਇਹ ਸਕੀਮ। ਸਾਰੇ ਹੁਣ ਦੋ ਸੀਐਸਸੀ ਸੈਂਟਰ ਅੱਜ ਸ਼ੁਰੂ ਹੋ ਗਏ ਆ। ਦੇਖੋ, ਇੱਕ ਨਵੀਂ ਚੀਜ਼ ਦੀ ਸ਼ੁਰੂਆਤ ਹੈ, ਨੋ ਡਾਊਟ ਕੁਝ ਟੀਥਿੰਗ ਪ੍ਰੋਬਲਮਸ ਆਪਾਂ ਨੂੰ ਵਿੱਚ ਦੇਖਣ ਨੂੰ ਮਿਲ ਸਕਦੀਆਂ, ਮਗਰ ਆਪਾਂ ਇਕਜੁੱਟ ਹੋ ਕੇ ਉਸ ਪ੍ਰੋਬਲਮਸ ਤੋਂ ਵੀ ਅੱਗੇ ਵਧਾਂਗੇ ਤੇ ਸਾਰੇ ਪੰਜਾਬ ਦੇ ਆਪਾਂ ਕਾਰਡ ਬਣਾਵਾਂਗੇ। ਆਮ ਆਦਮੀ ਪਾਰਟੀ ਬਹੁਤ ਹੀ ਵੱਡੀ ਤੇ ਸਕਸੈਸਫੁਲ ਯੋਜਨਾ ਲੈ ਕੇ ਆਈ ਹੈ। ਮੈਂ ਉਮੀਦ ਕਰਦਾ ਹਾਂ ਹਰ ਇੱਕ ਪੰਜਾਬੀ ਨੂੰ ਇਸ ਦਾ ਲਾਭ ਮਿਲੇ।
ਸਰ, ਪਤਾ ਲੱਗਿਆ ਸਰ ਕਿ 20 ਰੁਪੀਸ ਲੈ ਰਹੇ ਹੈ ਸਰ ਕਾਰਡ ਦੇ, ਕੋਈ ਇਸ ਤਰ੍ਹਾਂ ਦਾ ਵੀ ਹੈ?
ਸਰਕਾਰ ਇਹਨਾਂ ਨੂੰ ਪੇ ਕਰ ਰਹੀ ਹੈ?
ਸਰਕਾਰ ਇਹਨਾਂ ਨੂੰ ਪੇ ਕਰ ਰਹੀ ਹੈ, ਮਗਰ ਕਸਟਮਰ ਤੋਂ, ਕਸਟਮਰ ਨਹੀਂ ਕਵਾਂਗੇ ਆਪਾਂ, ਇਹ ਕਸਟਮਰ ਨਹੀਂ ਹੈਗੇ।
ਵੀ ਕਸਟਮਰ ਤੋਂ? ਲਾਭਪਾਤਰੀ ਕਹਿ ਸਕਦੇ।
ਹਾਂ, ਲਾਭਪਾਤਰੀ।
ਕਾਰਡ ਨਹੀਂ ਬਣੇਗੇ, ਉਹ ਕੀ ਲੈ ਕੇ ਜਾਣਗੇ ਡਾਕੂਮੈਂਟ?
ਉਹਨਾਂ ਦਾ ਆਧਾਰ ਕਾਰਡ ਲੱਗੇਗਾ, ਬਰਥ ਸਰਟੀਫਿਕੇਟ ਲੱਗੇਗਾ ਤੇ ਉਹਨਾਂ ਦੇ ਪੇਰੈਂਟਸ ਉਹਨਾਂ ਦੇ ਨਾਲ ਜਾਣਗੇ ਤਾਂ ਉਹ ਵੈਰੀਫਾਈ ਉਸ ਤਰੀਕੇ ਨਾਲ।
ਪਿਛਲੇ ਸਮੇਂ ਜਿਹੜੇ ਕਾਰਡ ਸਰਕਾਰ ਨੇ ਬਣਾਇਆ, ਉਹਦੇ ਵਿੱਚ ਡਾਕਟਰ ਘਪਲਾ ਕਰਦੇ ਰਹੇ ਆ ਕੁਝ ਇਸ ਚੀਜ਼?
ਨਹੀਂ ਨਹੀਂ, ਇਹਦੇ ਵਿੱਚ ਹਰ ਇੱਕ ਚੀਜ਼ ਦਾ ਬਹੁਤ ਹੀ ਸੋਹਣੇ ਤਰੀਕੇ ਨਾਲ ਕੈਪ ਕੀਤਾ ਗਿਆ ਤਾਂ ਕਿ ਇਸ ਸਕੀਮ ਨੂੰ ਐਕਸਪਲੋਇਟ ਨਾ ਕੀਤਾ ਜਾਵੇ। ਫੋਰ ਐਗਜ਼ਾਮਪਲ ਦੇ ਤੌਰ ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਫੋਰ ਐਗਜ਼ਾਮਪਲ ਇੱਕ ਕਿਸੇ ਹਾਰਟ ਦੀ ਸਰਜਰੀ ਹੈ ਮੰਨ ਲਓ, ਤੇ ਸਰਕਾਰ ਨੇ ਬਹੁਤ ਹੀ ਕਲੀਅਰਲੀ ਮੈਂਸ਼ਨ ਕੀਤਾ ਕਿ ਉਹਨਾਂ ਨੂੰ ਪਤਾ ਹੈ ਕਿ ਇਸ ਹਾਰਟ ਸਰਜਰੀ 'ਚ ਲੱਖ ਰੁਪਏ ਫੋਰ ਐਗਜ਼ਾਮਪਲ ਲੱਗਦਾ, ਤਾਂ ਉਹਨਾਂ ਨੇ ਉਸ ਹਾਰਟ ਸਰਜਰੀ ਦਾ ਕੈਪ ਹੀ ਲੱਖ ਰੁਪਇਆ ਕੀਤਾ ਕਿ ਇਸ ਇਲਾਜ ਵਾਸਤੇ ਇੰਨੇ ਪੈਸੇ, ਮਤਲਬ ਉਹਨਾਂ ਨੇ ਕੈਟਾਗਰੀ ਬਣਾਤੀ, ਜੇ ਬੁਖਾਰ ਹੈ ਤਾਂ ਇੰਨੇ ਪੈਸੇ, ਜੇ ਹਾਰਟ ਦੀ ਕੋਈ ਸਰਜਰੀ ਹੈ ਇੰਨੇ ਪੈਸੇ, ਹੱਡੀ ਕੋਈ ਟੁੱਟਦੀ ਹੈ ਤਾਂ ਇੰਨੇ ਪੈਸੇ। ਇਸ ਤਰੀਕੇ ਨਾਲ ਇਹਨੂੰ ਬਾਈਫਰਕੇਟ ਕੀਤਾ ਗਿਆ। ਬਹੁਤ ਹੀ ਇੰਟੈਲੀਜੈਂਟ ਤਰੀਕੇ ਨਾਲ ਇਸ ਸਕੀਮ ਨੂੰ ਬਣਾਇਆ ਗਿਆ।
ਕਾਰਡ ਬਣਿਆ ਪਿਆ, ਉਸ ਤੋਂ ਬਾਅਦ ਕੀ ਕਰਨਾ ਪਏਗਾ?
ਸਰ, ਉਸ ਨੂੰ ਆਯੁਸ਼ਮਾਨ ਕਾਰਡ ਨੂੰ ਅਪਡੇਟ ਕੀਤਾ ਜਾਊਗਾ ਤੇ ਇਹਦੇ
ਦੁਬਾਰਾ ਫਿਰ ਡਾਕੂਮੈਂਟ ਲੱਗਣਗੇ ਕਿ ਉਸੇ ਨੂੰ ਹੀ ਹੋ ਜਾਏਗਾ ਫਿਰ?
ਦੁਬਾਰਾ ਫਿਰ ਇਸੇ ਮਸ਼ੀਨ ਦੇ ਵਿੱਚ ਡਾਕੂਮੈਂਟਸ ਅਪਲੋਡ ਕੀਤੇ ਜਾਣਗੇ ਤੇ ਉਹ ਕੀ ਕਹਿੰਦੇ, ਸੀਐਮ ਸਾਹਿਬ ਦੀ ਸਿਹਤ ਯੋਜਨਾ ਦੇ ਵਿੱਚ ਕਲੱਬ ਕੀਤਾ ਜਾਏਗਾ, ਮਰਜ ਕੀਤਾ ਜਾਏਗਾ।
ਸਰ, ਕੋਈ ਏਜ ਲਿਮਿਟ ਵੀ ਹੈ? ਸਰ, ਕਈ ਵਾਰੀ ਫੈਮਿਲੀ ਇਕੱਠੀ ਨਹੀਂ ਹੁੰਦੀ, ਇਹ ਹੋ ਸਕਦਾ ਫੈਮਿਲੀ ਦਾ ਇੱਕ ਮੈਂਬਰ ਬਣਾ ਲਿਓ, ਬਾਅਦ ਚ ਵੀ ਐਡ ਕਰਵਾ ਸਕਦਾ ਹੈ?
ਨਹੀਂ ਨਹੀਂ, ਫੈਮਿਲੀ ਇਕੱਠੀ ਨਹੀਂ ਹੁੰਦੀ, ਮਤਲਬ
ਵੀ ਮੰਨ ਲਓ ਕਈ ਵਾਰੀ ਦੋ ਬਾਹਰ ਗਏ ਹੁੰਦੇ ਜਾਂ ਉਹ
ਅੱਛਾ, ਇਸ ਤਰੀਕੇ ਨਾਲ, ਹਾਂ, ਬਿਲਕੁਲ ਕੋਈ ਪੋਸਿਬਿਲਿਟੀ ਹੈ, ਇਸ ਤਰੀਕੇ ਨਾਲ ਹੋ ਸਕਦਾ, ਬਿਲਕੁਲ।
ਕੋਈ ਏਜ ਲਿਮਿਟ ਵੀ ਹੈ?
ਨਹੀਂ ਨਹੀਂ ਨਹੀਂ, ਕੋਈ ਏਜ ਲਿਮਿਟ ਨਹੀਂ ਹੈ ਸਰ, ਇਹ ਹਰ ਇੱਕ ਪੰਜਾਬੀ ਵਾਸਤੇ।
ਕੋਈ ਬਣਵਾ ਸਕਦਾ, ਕੋਈ ਗਰੀਬ ਹੈ, ਕੋਈ ਅਮੀਰ ਹੈ।
ਬਿਲਕੁਲ ਬਿਲਕੁਲ। ਆਮ ਆਦਮੀ ਪਾਰਟੀ ਇੱਕ ਜਨਤਕ ਪਾਰਟੀ ਹੈ ਜਿਹਦੇ ਵਿੱਚ ਕਿਸੇ ਨੂੰ ਐਕਸਕਲੂਡ ਨਹੀਂ ਕੀਤਾ ਗਿਆ। ਮੈਂ ਫਿਰ ਤੋਂ ਇਹ ਸਾਰਿਆਂ ਨੂੰ ਹਰ ਇੱਕ ਪੰਜਾਬੀ ਵਾਸਤੇ ਇਹ ਕਾਰਡ ਹੈ।
ਹਰ ਪੰਜਾਬੀ ਬਣਾ ਸਕਦਾ।
ਹਰ ਇੱਕ ਪੰਜਾਬੀ ਜੋ ਪੰਜਾਬ ਦਾ ਨਾਗਰਿਕ ਹੈ, ਉਸ ਵਾਸਤੇ ਇਹ ਯੋਜਨਾ ਲਿਆਤੀ ਗਈ ਹੈ। ਫਿਰ ਤੋਂ ਬਹੁਤ ਹੀ ਵੱਡੀ ਗੱਲ ਹੈਗੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਜਿਨ੍ਹਾਂ ਨੇ ਇਹ ਯੋਜਨਾ ਪੰਜਾਬ ਦੇ ਵਿੱਚ ਲਾਗੂ ਕੀਤੀ। ਪੰਜਾਬ ਇੱਕ ਪਹਿਲਾ ਪ੍ਰਦੇਸ਼ ਉੱਭਰ ਕੇ ਆਊਗਾ ਜਿਹਦੇ ਵਿੱਚ ਐਸੀ ਯੋਜਨਾ ਲਿਆਤੀ ਗਈ, ਐਸੀ ਐਜੂਕੇਟਡ ਤੇ ਐਸੀ ਦੂਰ ਦਿਸ਼ਾ ਵਾਲੀ ਯੋਜਨਾ ਲਿਆਤੀ ਗਈ। ਹਰ ਇੱਕ ਪੰਜਾਬੀ ਨੂੰ ਸਿਹਤਮੰਦ ਤੇ ਤੰਦਰੁਸਤ ਰੱਖਣ ਦੀ ਇਹ ਯੋਜਨਾ। ਫਿਰ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ।
ਅਪਲਾਈ ਕਰਨ ਤੋਂ ਬਾਅਦ ਕਿੰਨਾ ਸਮੇਂ ਬਾਅਦ ਆ ਜਾਣਾ ਕਾਰਡ?
ਸਰ, ਉਹ ਅਪਾਇੰਟਮੈਂਟ ਮਿਲੂਗੀ 10 ਤੋਂ 15 ਦਿਨਾਂ ਦੀ। ਉਸ ਤੋਂ ਬਾਅਦ ਅਪਾਇੰਟਮੈਂਟ ਤੋਂ ਤੁਸੀਂ ਜਾ ਕੇ ਆਪਣਾ ਕਾਰਡ ਲੈ ਸਕਦੇ।
ਮੇਅਰ ਸਾਹਿਬ, ਪਿਛਲੇ ਸਮੇਂ ਵਿੱਚ ਦੇਖਿਆ ਗਿਆ ਜਿਹੜੇ ਕਾਰਡ ਬਣੇ ਆ, ਸਰਕਾਰਾਂ ਡਾਕਟਰਾਂ ਨੂੰ ਜਾਂ ਕਿਸੇ ਵੀ ਸੰਸਥਾਵਾਂ ਨੂੰ, ਚਾਹੇ ਪ੍ਰਾਈਵੇਟ ਕਾਲਜ ਹੁਣ ਸਕਾਲਰਸ਼ਿਪ ਦਾ ਮਾਮਲਾ ਹੋਵੇ, ਪੈਸੇ ਪੇ ਨਹੀਂ ਕਰਦੀਆਂ। ਇਸੇ ਕਾਰਨ ਉਹ ਬਾਅਦ ਚ ਮਨਾ ਕਰਦੀਆਂ ਕਿ ਸਾਨੂੰ ਪੈਸੇ ਨਹੀਂ ਆਉਂਦੇ।
ਸਰ, ਮੈਂ ਤੁਹਾਨੂੰ ਫਿਰ ਤੋਂ ਦੱਸਣਾ ਚਾਹੂੰਗਾ ਕਿ ਆਮ ਆਦਮੀ ਪਾਰਟੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਕਿਸੇ ਵੀ ਪੰਜਾਬੀ ਦੀ ਸਿਹਤ ਦੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦੇ। ਸਿਹਤ ਹਰ ਇੱਕ ਪੰਜਾਬੀ ਦੀ ਸਭ ਤੋਂ ਪਹਿਲ ਹੈ, ਸਭ ਤੋਂ ਪਹਿਲੀ ਜ਼ਰੂਰਤ ਹੈ ਤੇ ਇਸ ਦੇ ਵਿੱਚ ਇੱਕ ਪੈਸੇ ਦਾ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾਊਗਾ। ਇਹ ਸਾਨੂੰ ਸਾਰੇ ਹਰ ਇੱਕ ਪਾਰਟੀ ਦੇ ਵਰਕਰ ਨੂੰ ਇਸ ਚੀਜ਼ ਦਾ ਆਸ਼ਵਾਸਨ ਦਿੱਤਾ ਗਿਆ ਕਿ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਪੰਜਾਬੀ ਤੰਦਰੁਸਤ ਤੇ ਸਿਹਤਮੰਦ ਰਹੇ ਤੇ ਇਹਦੇ ਵਿੱਚ ਕਿਸੇ ਤਰੀਕੇ ਦਾ ਕੰਪਰੋਮਾਈਜ਼ ਨਹੀਂ ਕੀਤਾ ਜਾਊਗਾ। ਫੰਡਸ ਬਹੁਤ ਪ੍ਰੋਪਰਲੀ ਐਲੋਕੇਟ ਕੀਤੇ ਗਏ ਨੇ, ਆਲਰੇਡੀ ਫੰਡਸ ਉਸ ਦੇ ਵਿੱਚ ਡੈਡੀਕੇਟਡਲੀ ਪਾ ਦਿੱਤੇ ਗਏ।
ਸਰ, ਇੱਕ ਸੋਸ਼ਲ ਮੀਡੀਆ ਤੇ ਬਹੁਤ ਵੱਡੀ ਕਨਫਿਊਜ਼ਨ ਚੱਲਦੀ ਹੈ ਕਿ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਜਿਹਨਾਂ ਸਮਝੌਤਾ ਹੋਇਆ ਹੈ, ਉਹਨਾਂ ਸਿਰਫ 1 ਲੱਖ ਦਾ ਹੋਇਆ ਹੈ, ਬਾਕੀ ਦੇ 9 ਲੱਖ ਕੌਣ ਦੇ ਰਹੇਗਾ? ਇਹ ਸਭ ਤੋਂ ਵੱਡਾ ਸਵਾਲ ਹੈ।
ਨਹੀਂ ਨਹੀਂ ਇਹ ਇੱਕ ਸਰ ਤੁਹਾਡੇ ਮਤਲਬ ਬਿਲਕੁਲ ਠੀਕ ਹੈ।